ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਗਉੜੀ ਮਾਲਾ ਪੰਜਵਾਂ ਮਾਜ ਦੁਖ ਭੰਜਨ ਤੇਰਾ ਨਾਮ ਜੀ ਦੁਖ ਭੰਜਨ ਤੇਰਾ ਨਾਮ ਆਠ ਪੈਰ ਰਾਦੀਐ ਪੂਰਨ ਸਤ ਗੁਰ ਗਿਆਨ ਰਹਾਉ ਜਿਤ ਘਟ ਵਸੈ ਭਾਰ ਬ੍ਰਹਮ ਸੋਈ ਸੁਹਾਵਾਤਾ ਜਮ ਕੰਕਰ ਨੇੜ ਨ ਆਵਈ ਰਸਨਾ ਹਰ ਗੁਣ ਗਾ ਸੇਵਾ ਸੁਰਤ ਨ ਜਾਣੀਆ ਨਾ ਜਾਪੈ ਆਰਾਧ ਓਟ ਤੇਰੀ ਜਗ ਜੀਵਨਾ ਮੇਰੇ ਠਾਕੁਰ ਅਗਮ ਅਗਾਧ ਭਏ ਕਿਰਪਾਲ ਗੁਸਾਈਆ ਨਠੇ ਸੋਗ ਸੰਤਾਪ ਤਤਿ ਵਉ ਨ ਲਗਈ ਸਤਿਗੁਰ ਰਖੇ ਆਪ ਗੁਰੂ ਨਰਾਇਣ ਦੇ ਗੁਰ ਗੁਰ ਸਚਾ ਸਿਰਜਨ ਹਾਰ ਗੁਰ ਤੁਠੇ ਸਭ ਕਿਛੁ ਪਾਇਆ ਜਨ ਨਾਨਕ ਸਦ ਬਲੇ ਹਾਰ ਗੋੜੀ ਮਹਲਾ 5 ਮਾਝ ਦੁਖ ਭੰਜਨ ਤੇਰਾ ਨਾਮ ਜੀ ਦੁਖ ਭੰਜਨ ਤੇਰਾ ਨਾਮ ਆਠ ਪਹਿਰ ਰਾਦੀਐ ਪੂਰਨ ਸਤ ਗੁਰ ਗਿਆਨ ਰਹਾਉ ਜਿਤ ਘਟ ਵਸੈ ਭਾਰ ਬ੍ਰਹਮ ਸੋਈ ਸੁਹਾਵਾਤਾ ਜਮ ਕੰਕਰ ਨੇੜ ਨ ਆਵਈ ਰਸਨਾ ਹਰ ਗੁਣ ਗਾ ਸੇਵਾ ਸੁਰਤ ਨ ਜਾਣੀਆ ਨਾ ਜਾ ਪੈ ਆਰਾਧ ਓਟ ਤੇਰੀ ਜਗ ਜੀਵਨਾ ਮੇਰੇ ਠਾਕੁਰ ਅਗਮ ਆਗਾਦ ਭਏ ਕਿਰਪਾਲ ਗੁਸਾਈਂ ਨਠੇ ਸੋਗ ਸੰਤਾਪ ਤਤੀ ਵਉ ਨ ਲਗਈ ਸਤ ਗੁਰ ਰਖੇ ਆਪ ਗੁਰੂ ਨਰਾਇਣ ਦੇ ਗੁਰ ਗੁਰ ਸਚਾ ਸਿਰਜਨ ਹਾਰ ਗੁਰੂ ਤੁਠੇ ਸਭ ਕਿਸ ਪਾਇਆ ਜਨ ਨਾਨਕ ਸਦ ਬਲੇ ਹਾਰ ਗਉੜੀ ਮਹਲਾ 5 ਮਾਜ ਦੁਖ ਪੰਜਨ ਤੇਰਾ ਨਾਮ ਜੀ ਦੁਖ ਪੰਜਨ ਤੇਰਾ ਨਾਮ ਆਠ ਪਹਿਰ ਰਾਦੀਐ ਪੂਰਨ ਸਤ ਗੁਰ ਗਿਆਨ ਰਹਾਉ ਜਿਤ ਘਟ ਵਸੈ ਭਾਰ ਬ੍ਰਹਮ ਸੋਈ ਸੁਹਾਵਾਤਾ ਜਮ ਕੰਕਰ ਨੇੜ ਨ ਆਵਈ ਰਸਨਾ ਹਰ ਗੁਣ ਗਾ ਸੇਵਾ ਸੁਰਤ ਨ ਜਾਣੀਆ ਨਾ ਜਾਪੈ ਰਾਦ ਓਟ ਤੇਰੀ ਜਗ ਜੀਵਨਾ ਮੇਰੇ ਠਾਕੁਰ ਅਗਮ ਅਗਾਦ ਭਏ ਕਿਰਪਾਲ ਗੁਸਾਈਆ ਨਠੇ ਸੋਗ ਸੰਤਾਪ ਤਤਿ ਵਉ ਨ ਲਗਈ ਸਤਗੁਰ ਰਖੇ ਆਪ ਗੁਰੂ ਨਰਾਇਣ ਦੇ ਗੁਰ ਗੁਰ ਸਚਾ ਸਿਰਜਨ ਹਾਰ ਗੁਰ ਤੁਠੈ ਸਭ ਕਿਛੁ ਪਾਇਆ ਜਨ ਨਾਨਕ ਸਦ ਬਲੇ ਹਾਰ ਗੋੜੀ ਮਹਲਾ 5 ਮਾਜ ਦੁਖ ਭੰਜਨ ਤੇਰਾ ਨਾਮ ਜੀ ਦੁਖ ਭੰਜਨ ਤੇਰਾ ਨਾਮ ਆਠ ਪਹਿਰ ਰਾਦੀਐ ਪੂਰਨ ਸਤ ਗੁਰ ਗਿਆਨ ਰਹਾਉ ਜਿਤ ਘਟ ਵਸੈ ਭਾਰ ਬ੍ਰਹਮ ਸੋਈ ਸੁਹਾਵਾਤਾ ਜਮ ਕੰਕਰ ਨੇੜ ਨ ਆਵਈ ਰਸਨਾ ਹਰ ਗੁਣ ਗਾ ਸੇਵਾ ਸੁਰਤ ਨ ਜਾਣੀਆ ਨਾ ਜਾਪੈ ਰਾਦ ਓਟ ਤੇਰੀ ਜਗ ਜੀਵਨਾ ਮੇਰੇ ਠਾਕੁਰ ਅਗਮ ਅਗਾਧ ਭਏ ਕਿਰਪਾਲ ਗੁਸਾਈਆ ਨਠੇ ਸੋਗ ਸੰਤਾਪ ਤਤਿ ਵਉ ਨ ਲਗਈ ਸਤਗੁਰ ਰਖੇ ਆਪ ਗੁਰੂ ਨਰਾਇਣ ਦੇ ਗੁਰ ਗੁਰ ਸਚਾ ਸਿਰਜਨ ਹਾਰ ਗੁਰੂ ਟੁੱਟੇ ਸਭ ਕਿਸ ਪਾਇਆ ਜਨ ਨਾਨਕ ਸਦ ਬਲੇ ਹਾਰ ਗੋੜੀ ਮਹਲਾ 5 ਮਾਜ ਦੁਖ ਭੰਜਨ ਤੇਰਾ ਨਾਮ ਜੀ ਦੁਖ ਭੰਜਨ ਤੇਰਾ ਨਾਮ ਆਰਥ ਪਹਿਰ ਰਾਦੀਐ ਪੂਰਨ ਸਤ ਗੁਰ ਗਿਆਨ ਰਹਾਉ ਜਿਤ ਘਟ ਵਸੈ ਭਾਰ ਬ੍ਰਹਮ ਸੋਈ ਸੁਹਾਵਾਤਾ ਜਮ ਕੰਕਰ ਨੇੜ ਨ ਆਵਈ ਰਸਨਾ ਹਰ ਗੁਣ ਗਾ ਸੇਵਾ ਸੁਰਤ ਨ ਜਾਣੀਆ ਨਾ ਜਾਪੈ ਆਦ ਓਟ ਤੇਰੀ ਜਗ ਜੀਵਨਾ ਮੇਰੇ ਠਾਕੁਰ ਅਗਮ ਅਗਾਦ ਭਏ ਕਿਰਪਾਲ ਗੁਸਾਈਆ ਨਠੇ ਸੋਗ ਸੰਤਾਪ ਤਤਿ ਵਉ ਨ ਲਗਈ ਸਤਿਗੁਰ ਰਖੇ ਆਪ ਗੁਰੂ ਨਰਾਇਣ ਦੇ ਗੁਰ ਗੁਰ ਸਚਾ ਸਿਰਜਨ ਹਾਰ ਗੁਰ ਤੁਠੇ ਸਭ ਕਿਛ ਪਾਇਆ ਜਨ ਨਾਨਕ ਸਦ ਬਲੇ ਹਾਰ ਗੋੜੀ ਮਹਲਾ 5 ਮਾਜ ਦੁਖ ਭੰਜਨ ਤੇਰਾ ਨਾਮ ਜੀ ਦੁਖ ਭੰਜਨ ਤੇਰਾ ਨਾਮ ਆਠ ਪਹਿਰ ਰਾਦੀਐ ਪੂਰਨ ਸਤ ਗੁਰ ਗਿਆਨ ਰਹਾਉ ਜਿਤ ਘਟ ਵਸੈ ਭਾਰ ਬ੍ਰਹਮ ਸੋਈ ਸੁਹਾਵਾਤਾ ਜਮ ਕੰਕਰ ਨੇੜ ਨ ਆਵਈ ਰਸਨਾ ਹਰ ਗੁਣ ਗਾ ਸੇਵਾ ਸੁਰਤ ਨ ਜਾਣੀਆ ਨਾ ਜਾ ਪੈਰਾਦ ਓਟ ਤੇਰੀ ਜਗ ਜੀਵਨਾ ਮੇਰੇ ਠਾਕੁਰ ਅਗਮ ਅਗਾਧ ਭਏ ਕਿਰਪਾਲ ਗੁਸਾਈਆ ਨਠੇ ਸੋਗ ਸੰਤਾਪ ਤਤੀ ਵਾਉ ਨ ਲਗਈ ਸਤਗੁਰ ਰਖੇ ਆਪ ਗੁਰੂ ਨਰਾਇਣ ਦੇ ਗੁਰ ਗੁਰ ਸਚਾ ਸਿਰਜਨ ਹਾਰ ਗੁਰੂ ਟੁੱਠੇ ਸਭ ਕਿਸ ਪਾਇਆ ਜਨ ਨਾਨਕ ਸਦ ਬਲੇ ਹਾਰ ਗੋੜੀ ਮਹਲਾ 5 ਮਾਜ ਦੁਖ ਭੰਜਨ ਤੇਰਾ ਨਾਮ ਜੀ ਦੁਖ ਭੰਜਨ ਤੇਰਾ ਨਾਮ ਆਠ ਪਹਿਰ ਰਾਦੀਐ ਪੂਰਨ ਸਤ ਗੁਰ ਗਿਆਨ ਰਹਾਉ ਜਿਤ ਘਟ ਵਸੈ ਭਾਰ ਬ੍ਰਹਮ ਸੋਈ ਸੁਹਾਵਾਤਾ ਜਮ ਕੰਕਰ ਨੇੜ ਨ ਆਵਈ ਰਸਨਾ ਹਰ ਗੁਣ ਗਾ ਸੇਵਾ ਸੁਰਤ ਨ ਜਾਣੀਆ ਨਾ ਜਾਪੈ ਰਾਦ ਓਟ ਤੇਰੀ ਜਗ ਜੀਵਨਾ ਮੇਰੇ ਠਾਕੁਰ ਅਗਮ ਅਗਾਦ ਭਏ ਕਿਰਪਾਲ ਗੁਸਾਈਆ ਨਠੇ ਸੋਗ ਸੰਤਾਪ ਤਤਿ ਵਾਉ ਨ ਲਗਈ ਸਤਿਗੁਰ ਰਖੇ ਆਪ ਗੁਰੂ ਨਰਾਇਣ ਦੇ ਗੁਰ ਗੁਰ ਸਚਾ ਸਿਰਜਨ ਹਾਰ ਗੁਰੂ ਟੁੱਟੇ ਸਭ ਕਿਛੁ ਪਾਇਆ ਜਨ ਨਾਨਕ ਸਦ ਬਲੇ ਹਾਰ ਗਉੜੀ ਮਹਲਾ 5 ਮਾਝ ਦੁਖ ਭੰਜਨ ਤੇਰਾ ਨਾਮ ਜੀ ਦੁਖ ਭੰਜਨ ਤੇਰਾ ਨਾਮ ਆਠ ਪਹਿਰਾ ਰਾਦੀਐ ਪੂਰਨ ਸਤ ਗੁਰ ਗਿਆਨ ਰਹਾਉ ਜਿਤ ਘਟ ਵਸੈ ਭਾਰ ਬ੍ਰਹਮ ਸੋਈ ਸੁਹਾਵਾਤਾ ਜਮ ਕੰਕਰ ਨੇੜ ਨ ਆਵਈ ਰਸਨਾ ਹਰ ਗੁਣ ਗਾ ਸੇਵਾ ਸੁਰਤ ਨ ਜਾਣੀਆ ਨਾ ਜਾ ਪੈ ਰਾਦ ਓਟ ਤੇਰੀ ਜਗ ਜੀਵਨਾ ਮੇਰੇ ਠਾਕੁਰ ਅਗਮ ਅਗਾਧ ਭਏ ਕਿਰਪਾਲ ਗੁਸਾਈਆ ਨਠੇ ਸੋਗ ਸੰਤਾਪ ਤਤਿ ਵਉ ਨ ਲਗਈ ਸਤਗੁਰ ਰਖੇ ਆਪ ਗੁਰੂ ਨਰਾਇਣ ਦੇ ਗੁਰ ਗੁਰ ਸਚਾ ਸਿਰਜਨਹਾਰ ਗੁਰੂ ਟੁੱਠੇ ਸਭ ਕਿਸ ਪਾਇਆ ਜਨ ਨਾਨਕ ਸਦ ਬਲੇ ਹਾਰ ਗੋੜੀ ਮਹਲਾ 5 ਮਾਜ ਦੁਖ ਪੰਜਨ ਤੇਰਾ ਨਾਮ ਜੀ ਦੁਖ ਪੰਜਨ ਤੇਰਾ ਨਾਮ ਆਠ ਪਹਿਰ ਰਾਦੀਐ ਪੂਰਨ ਸਤ ਗੁਰ ਗਿਆਨ ਰਹਾਉ ਜਿਤ ਘਟ ਵਸੈ ਭਾਰ ਬ੍ਰਹਮ ਸੋਈ ਸੁਹਾਵਾਤਾ ਜਮ ਕੰਕਰ ਨੇੜ ਨ ਆਵਈ ਰਸਨਾ ਹਰ ਗੁਣ ਗਾ ਸੇਵਾ ਸੁਰਤ ਨ ਜਾਣੀਆ ਨਾ ਜਾਪੈ ਆਰਾਧ ਓਟ ਤੇਰੀ ਜਗ ਜੀਵਨਾ ਮੇਰੇ ਠਾਕੁਰ ਅਗਮ ਆਗਾਦ ਭਏ ਕਿਰਪਾਲ ਗੁਸਾਈਆ ਨਠੇ ਸੋਗ ਸੰਤਾਪ ਤਤਿ ਵਉ ਨ ਲਗਈ ਸਤਿਗੁਰ ਰਖੇ ਆਪ ਗੁਰੂ ਨਰਾਇਣ ਦੇ ਗੁਰ ਗੁਰ ਸਚਾ ਸਿਰਜਨਹਾਰ ਗੁਰ ਤੁਠੈ ਸਭ ਕਿਛੁ ਪਾਇਆ ਜਨ ਨਾਨਕ ਸਦ ਬਲਿਹਾਰ ਗੋੜੀ ਮਹਲਾ 5 ਮਾਜ ਦੁਖ ਭੰਜਨ ਤੇਰਾ ਨਾਮ ਜੀ ਦੁਖ ਭੰਜਨ ਤੇਰਾ ਨਾਮ ਆਠ ਪੈਰ ਰਾਦੀਐ ਪੂਰਨ ਸਤ ਗੁਰ ਗਿਆਨ ਰਹਾਉ ਜਿਤ ਘਟ ਵਸੈ ਭਾਰ ਬ੍ਰਹਮ ਸੋਈ ਸੁਹਾਵਾਤਾ ਜਮ ਕੰਕਰ ਨੇੜ ਨ ਆਵਈ ਰਸਨਾ ਹਰ ਗੁਣ ਗਾ ਸੇਵਾ ਸੁਰਤ ਨ ਜਾਣੀਆ ਨਾ ਜਾਪੈ ਰਾਦ ਓਟ ਤੇਰੀ ਜਗ ਜੀਵਨਾ ਮੇਰੇ ਠਾਕੁਰ ਅਗਮ ਅਗਾਧ ਭਏ ਕਿਰਪਾਲ ਗੁਸਾਈਂ ਨਠੇ ਸੋਗ ਸੰਤਾਪ ਤਤਿ ਵਉ ਨ ਲਗਈ ਸਤਗੁਰ ਰਖੇ ਆਪ ਗੁਰੂ ਨਰਾਇਣ ਦੇ ਗੁਰ ਗੁਰ ਸਚਾ ਸਿਰਜਨ ਹਾਰ ਗੁਰੂ ਟੁੱਟੇ ਸਭ ਕਿਸ ਪਾਇਆ ਜਨ ਨਾਨਕ ਸਦ ਬਲੇ ਹਾਰ ਗੋੜੀ ਮਹਲਾ ਪੰਜਵਾਂ ਮਾਝ ਦੁਖ ਭੰਜਨ ਤੇਰਾ ਨਾਮ ਜੀ ਦੁਖ ਭੰਜਨ ਤੇਰਾ ਨਾਮ ਆਠ ਪਹਿਰ ਰਾਦੀਐ ਪੂਰਨ ਸਤ ਗੁਰ ਗਿਆਨ ਰਹਾਉ ਜਿਤ ਘਟ ਵਸੈ ਭਾਰ ਬ੍ਰਹਮ ਸੋਈ ਸੁਹਾਵਾਤਾ ਜਮ ਕੰਕਰ ਨੇੜ ਨ ਆਵਈ ਰਸਨਾ ਹਰ ਗੁਣ ਗਾ ਸੇਵਾ ਸੁਰਤ ਨ ਜਾਣੀਆ ਨਾ ਜਾਪੈ ਆਰਾਧ ਓਟ ਤੇਰੀ ਜਗ ਜੀਵਨਾ ਮੇਰੇ ਠਾਕੁਰ ਅਗਮ ਅਗਾਧ ਭਏ ਕਿਰਪਾਲ ਗੁਸਾਈਆ ਨਠੇ ਸੋਗ ਸੰਤਾਪ ਤਤਿ ਵਉ ਨ ਲਗਈ ਸਤਿਗੁਰ ਰਖੇ ਆਪ ਗੁਰੂ ਨਰਾਇਣ ਦੇ ਗੁਰ ਗੁਰ ਸਚਾ ਸਿਰਜਨ ਹਾਰ ਗੁਰ ਤੁਠੈ ਸਭ ਕਿਛ ਪਾਇਆ ਜਨ ਨਾਨਕ ਸਦ ਬਲੇ ਹਾਰ ਗਉੜੀ ਮਹਲਾ 5 ਮਾਜ ਦੁਖ ਭੰਜਨ ਤੇਰਾ ਨਾਮ ਜੀ ਦੁਖ ਭੰਜਨ ਤੇਰਾ ਨਾਮ ਆਠ ਪੈਰ ਰਾਦੀਐ ਪੂਰਨ ਸਤ ਗੁਰ ਗਿਆਨ ਰਹਾਉ ਜਿਤ ਘਟ ਵਸੈ ਭਾਰ ਬ੍ਰਹਮ ਸੋਈ ਸੁਹਾਵਾਤਾ ਜਮ ਕੰਕਰ ਨੇੜ ਨ ਆਵਈ ਰਸਨਾ ਹਰ ਗੁਣ ਗਾ ਸੇਵਾ ਸੁਰਤ ਨ ਜਾਣੀਆ ਨਾ ਜਾਪੈ ਰਾਦ ਓਟ ਤੇਰੀ ਜਗ ਜੀਵਨਾ ਮੇਰੇ ਠਾਕੁਰ ਅਗਮ ਅਗਾਧ ਭਏ ਕਿਰਪਾਲ ਗੁਸਾਈਆ ਨਠੇ ਸੋਗ ਸੰਤਾਪ ਤਤਿ ਵਉ ਨ ਲਗਈ ਸਤਗੁਰ ਰਖੇ ਆਪ ਗੁਰੂ ਨਰਾਇਣ ਦੇ ਗੁਰ ਗੁਰ ਸਚਾ ਸਿਰਜਨਹਾਰ ਗੁਰੂ ਤੁਠੇ ਸਭ ਕਿਸ ਪਾਇਆ ਜਨ ਨਾਨਕ ਸਦ ਬਲੇ ਹਾਰ ਗੋੜੀ ਮਹਲਾ 5 ਮਾਜ ਦੁਖ ਭੰਜਨ ਤੇਰਾ ਨਾਮ ਜੀ ਦੁਖ ਭੰਜਨ ਤੇਰਾ ਨਾਮ ਆਠ ਪਹਿਰ ਰਾਦੀਐ ਪੂਰਨ ਸਤ ਗੁਰ ਗਿਆਨ ਰਹਾਉ ਜਿਤ ਘਟ ਵਸੈ ਭਾਰ ਬ੍ਰਹਮ ਸੋਈ ਸੁਹਾਵਾਤਾ ਜਮ ਕੰਕਰ ਨੇੜ ਨ ਆਵਈ ਰਸਨਾ ਹਰ ਗੁਣ ਗਾ ਸੇਵਾ ਸੁਰਤ ਨ ਜਾਣੀਆ ਨਾ ਜਾਪੈ ਆਦ ਓਟ ਤੇਰੀ ਜਗ ਜੀਵਨਾ ਮੇਰੇ ਠਾਕੁਰ ਅਗਮ ਅਗਾਧ ਭਏ ਕਿਰਪਾਲ ਗੁਸਾਈਆ ਨਠੇ ਸੋਗ ਸੰਤਾਪ ਤਤਿ ਵਉ ਨ ਲਗਈ ਸਤਿਗੁਰ ਰਖੇ ਆਪ ਗੁਰੂ ਨਰਾਇਣ ਦੇ ਗੁਰ ਗੁਰ ਸਚਾ ਸਿਰਜਨ ਹਾਰ ਗੁਰ ਤੁਠੈ ਸਭ ਕਿਛ ਪਾਇਆ ਜਨ ਨਾਨਕ ਸਦ ਬਲਿਹਾਰ ਗਉੜੀ ਮਹਲਾ 5 ਮਾਜ ਦੁਖ ਭੰਜਨ ਤੇਰਾ ਨਾਮ ਜੀ ਦੁਖ ਭੰਜਨ ਤੇਰਾ ਨਾਮ ਆਠ ਪੈਰ ਰਾਦੀਐ ਪੂਰਨ ਸਤ ਗੁਰ ਗਿਆਨ ਰਹਾਉ ਜਿਤ ਘਟ ਵਸੈ ਭਾਰ ਬ੍ਰਹਮ ਸੋਈ ਸੁਹਾਵਾਤਾ ਜਮ ਕੰਕਰ ਨੇੜ ਨ ਆਵਈ ਰਸਨਾ ਹਰ ਗੁਣ ਗਾ ਸੇਵਾ ਸੁਰਤ ਨ ਜਾਣੀਆ ਨਾ ਜਾਪੈ ਰਾਦ ਓਟ ਤੇਰੀ ਜਗ ਜੀਵਨਾ ਮੇਰੇ ਠਾਕੁਰ ਅਗਮ ਅਗਾਧ ਭਏ ਕਿਰਪਾਲ ਗੁਸਾਈਆ ਨਠੇ ਸੋਗ ਸੰਤਾਪ ਤਤਿ ਵਉ ਨ ਲਗਈ ਸਤਗੁਰ ਰਖੇ ਆਪ ਗੁਰੂ ਨਰਾਇਣ ਦੇ ਗੁਰ ਗੁਰ ਸਚਾ ਸਿਰਜਨਹਾਰ ਗੁਰੂ ਤੁਠੇ ਸਭ ਕਿਸ ਪਾਇਆ ਜਨ ਨਾਨਕ ਸਦ ਬਲੇ ਹਾਰ ਗੋੜੀ ਮਹਲਾ 5 ਮਾਜ ਦੁਖ ਭੰਜਨ ਤੇਰਾ ਨਾਮ ਜੀ ਦੁਖ ਭੰਜਨ ਤੇਰਾ ਨਾਮ ਆਠ ਪੈਰ ਰਾਦੀਐ ਪੂਰਨ ਸਤ ਗੁਰ ਗਿਆਨ ਰਹਾਉ ਜਿਤ ਘਟ ਵਸੈ ਭਾਰ ਬ੍ਰਹਮ ਸੋਈ ਸੁਹਾਵਾਤਾ ਜਮਕ ਕਰਨੇੜ ਨ ਆਵਈ ਰਸਨਾ ਹਰ ਗੁਣ ਗਾ ਸੇਵਾ ਸੁਰਤ ਨ ਜਾਣੀਆ ਨਾ ਜਾਪੈ ਆਰਾਧ ਓਟ ਤੇਰੀ ਜਗ ਜੀਵਨਾ ਮੇਰੇ ਠਾਕੁਰ ਅਗਮ ਆਗਾਦ ਭਏ ਕਿਰਪਾਲ ਗੁਸਾਈਆ ਨਠੇ ਸੋਗ ਸੰਤਾਪ ਤਤਿ ਵਾਉ ਨ ਲਗਈ ਸਤਿਗੁਰ ਰਖੇ ਆਪ ਗੁਰੂ ਨਰਾਇਣ ਦੇ ਗੁਰ ਗੁਰ ਸਚਾ ਸਿਰਜਨ ਹਾਰ ਗੁਰ ਤੁਠੈ ਸਭ ਕਿਛੁ ਪਾਇਆ ਜਨ ਨਾਨਕ ਸਦ ਬਲੇ ਹਾਰ ਗੋੜੀ ਮਹਲਾ 5 ਮਾਜ ਦੁਖ ਭੰਜਨ ਤੇਰਾ ਨਾਮ ਜੀ ਦੁਖ ਭੰਜਨ ਤੇਰਾ ਨਾਮ ਆਠ ਪੈਰ ਰਾਦੀਐ ਪੂਰਨ ਸਤ ਗੁਰ ਗਿਆਨ ਰਹਾਉ ਜਿਤ ਘਟ ਵਸੈ ਭਾਰ ਬ੍ਰਹਮ ਸੋਈ ਸੁਹਾਵਾਤਾ ਜਮ ਕੰਕਰ ਨੇੜ ਨ ਆਵਈ ਰਸਨਾ ਹਰ ਗੁਣ ਗਾ ਸੇਵਾ ਸੁਰਤ ਨ ਜਾਣੀਆ ਨਾ ਜਾਪੈ ਰਾਦ ਓਟ ਤੇਰੀ ਜਗ ਜੀਵਨਾ ਮੇਰੇ ਠਾਕੁਰ ਅਗਮ ਅਗਾਦ ਭਏ ਕਿਰਪਾਲ ਗੁਸਾਈਆ ਨਠੇ ਸੋਗ ਸੰਤਾਪ ਤਤੀ ਵਉ ਨ ਲਗਈ ਸਤ ਗੁਰ ਰਖੇ ਆਪ ਗੁਰੂ ਨਰਾਇਣ ਦੇ ਗੁਰ ਗੁਰ ਸਚਾ ਸਿਰਜਨਹਾਰ ਗੁਰੂ ਟੁੱਟੇ ਸਭ ਕਿਸ ਪਾਇਆ ਜਨ ਨਾਨਕ ਸਦ ਬਲੇ ਹਾਰ ਗੋੜੀ ਮਹਲਾ 5 ਮਾਜ ਦੁਖ ਪੰਜਨ ਤੇਰਾ ਨਾਮ ਜੀ ਦੁਖ ਪੰਜਨ ਤੇਰਾ ਨਾਮ ਆਠ ਪੈਰ ਰਾਦੀਐ ਪੂਰਨ ਸਤ ਗੁਰ ਗਿਆਨ ਰਹਾਉ ਜਿਤ ਘਟ ਵਸੈ ਭਾਰ ਬ੍ਰਹਮ ਸੋਈ ਸੁਹਾਵਾਤਾ ਜਮ ਕੰਕਰ ਨੇੜ ਨ ਆਵਈ ਰਸਨਾ ਹਰ ਗੁਣ ਗਾ ਸੇਵਾ ਸੁਰਤ ਨ ਜਾਣੀਆ ਨਾ ਜਾਪੈ ਰਾਦ ਓਟ ਤੇਰੀ ਜਗ ਜੀਵਨਾ ਮੇਰੇ ਠਾਕੁਰ ਅਗਮ ਅਗਾਦ ਭਏ ਕਿਰਪਾਲ ਗੁਸਾਈਆ ਨਠੇ ਸੋਗ ਸੰਤਾਪ ਤਤਿ ਵਉ ਨ ਲਗਈ ਸਤਿਗੁਰ ਰਖੇ ਆਪ ਗੁਰੂ ਨਰਾਇਣ ਦੇ ਗੁਰ ਗੁਰ ਸਚਾ ਸਿਰਜਨਹਾਰ ਗੁਰ ਤੁਠੈ ਸਭ ਕਿਛੁ ਪਾਇਆ ਜਨ ਨਾਨਕ ਸਦ ਬਲੇਹਾਰ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ